ਜੀ ਸਰ।
ਮਿਤੀ ਚੌਵੀ ਪੱਚੀ ਰਾਤ ਦਰਮਿਆਨੀ ਰਾਤ ਨੂੰ, ਮਾਰਚ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀ ਢੰਡਾਰੀ ਕਲਾਂ, ਜਿੱਥੇ ਕਿ ਇੱਕ ਧਨੀ ਰਾਮ, ਉਹਦੇ ਰਾਮ ਧਨੀ ਦੀ ਡੈਥ ਹੋਈ ਸੀਗੀ, ਜਿਹੜੀ ਬਾਡੀ ਮਿਲੀ ਸੀ। ਉਸ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਚੱਲਦੀ ਰਹੀ ਹੈ। ਦੌਰਾਨੇ ਇਨਵੈਸਟੀਗੇਸ਼ਨ ਜਿਹੜੇ ਹੈਗੇ ਆ ਬੰਦੇ ਟਰੇਸ ਹੋਏ, ਜਿਨ੍ਹਾਂ ਵਿੱਚੋਂ ਦੋ ਬੰਦੇ ਅਰੈਸਟ ਕਰ ਲਏ ਗਏ ਆ, ਬਾਕੀਆਂ ਦੇ ਅਜੇ ਅਰੈਸਟ ਕਰਨੀ ਬਾਕੀ ਹੈ। ਤੇ ਜਿਹੜੇ ਦੋ ਬੰਦੇ ਅਰੈਸਟ ਕੀਤੇ ਆ, ਉਹਨਾਂ ਬੰਦਿਆਂ ਦੇ ਕੋਲੋਂ ਕਾਫੀ ਸਮਾਨ ਮਿਲਿਆ, ਜਿਨ੍ਹਾਂ ਕੋਲ ਗਿਆਰਾਂ ਬੰਦਿਆਂ ਦੇ ਖਿਲਾਫ ਮੁਕੱਦਮਾ ਸੀ ਤੇ ਚਾਰ ਜਿਹੜੀਆਂ ਐਲ ਈ ਡੀ, ਇੱਕ ਹੋਮ ਥੀਏਟਰ, ਤਾਂ ਪੈਂਤੀ ਕੁ ਮੋਬਾਈਲ, ਬਾਕੀ ਆਇਰਨ ਪ੍ਰੈਸ, ਜੋ ਉਹਨਾਂ ਦੇ ਘਰ ਦਾ ਜਿਹੜੀ ਪ੍ਰੂਫ ਵਗੈਰਾ ਸਮਾਨ ਸੀਗਾ ਉਹ ਰਿਕਵਰ ਹੋਇਆ। ਤਾਂ ਉਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ। ਢੰਡਾਰੀ ਜਿਹੜਾ ਇਨਸੀਡੈਂਟ ਸੀਗਾ, ਉਹਦੇ ਅਰੈਸਟ ਕਰਨ ਤੋਂ ਬਾਅਦ ਬਾਕੀਆਂ ਨੂੰ ਹੁਣ ਕੋਸ਼ਿਸ਼ ਜਾਰੀ ਹੈ ਵੀ ਜਦ ਦੂਜੇ ਅਕਿਊਜ਼ਡ ਵੀ ਜਲਦੀ ਅਰੈਸਟ ਕਰ ਲਏ ਜਾਣ।
ਇਹਨਾਂ ਦੀ ਏਜ ਕਿੰਨੀ ਕੁ ਹੈ?
ਹਾਂਜੀ।
ਜਿਹੜੇ ਹੈਗੇ ਮਾਮਲੇ ਦਰਜ, ਇਹਨਾਂ ਦੀ ਏਜ, ਉਮਰ ਕਿੰਨੀ ਕੁ ਹੈ?
ਵੀਹ, ਬਾਈ, ਪੱਚੀ, ਤੀਹ ਤੱਕ ਐਵਰੇਜ ਸਰ।
ਜਿਹੜੇ ਹੈਗੇ ਆ, ਪਹਿਲਾਂ ਵੀ ਮੁਕੱਦਮੇ ਹੈਗੇ ਆ, ਇੱਕ ਦੋ ਮੁਕੱਦਮੇ ਹੈਗੇ ਇਹਨਾਂ ਦੇ ਰਜਿਸਟਰਡ ਹੈਗੇ ਆ ਤੇ ਉਹ ਵੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਆ?
ਕਿੱਥੋਂ ਫੜਿਆ ਜੀ ਇਹਨਾਂ ਨੂੰ?
ਗਣਪਤੀ ਕਲੋਨੀ ਤੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਦੋਨਾਂ ਨੂੰ।
ਇਹਨਾਂ ਕੋਲ ਕੋਈ ਹਥਿਆਰ ਵੀ ਬਰਾਮਦ ਹੋਏ ਜੀ?
ਤੇ ਹਥਿਆਰ ਬਸ ਇਹ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ ਉਹ ਤੁਹਾਨੂੰ ਲਿਖਤੀਆਂ, ਬਾਕੀ ਅਸੀਂ ਜਿਹੜਾ ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਰਿਮਾਂਡ ਲੈ ਕੇ ਤੇ ਹੋਰ ਫਰਦਰ ਇਹਨਾਂ ਤੋਂ ਪੁੱਛਗਿੱਛ ਕਰਕੇ ਜੋ ਵੀ ਹੈਗਾ ਰਿਕਵਰੀ ਕਰਨ ਦੀ ਕੋਸ਼ਿਸ਼ ਕੀਤੀ।
ਸਰ, ਇਹਨਾਂ ਨੇ ਪਹਿਲਾਂ ਰੇਕੀ ਵਗੈਰਾ ਕੀਤੀ ਸੀ ਉੱਥੇ ਚੋਰੀ ਕਰਨ ਦਾ ਪਲਾਨ ਵਗੈਰਾ ਬਣਾਇਆ, ਫਿਰ ਉੱਥੇ ਜਿਹੜਾ ਸਾਰਾ?
ਇਨਸੀਡੈਂਟ ਜਿਹੜਾ ਵੀ ਹੈਗਾ ਉਹ ਕਿਸੇ ਨਾ ਕਿਸੇ ਦੀ ਇਨਫੋਰਮੇਸ਼ਨ ਤੇ ਰੈਕੀ ਤੇ ਕੀਤਾ ਜਾਂਦਾ। ਇਹਨਾਂ ਨੇ ਵੀ ਰੈਕੀ ਕਰਵਾਈ ਸੀ ਕਿ ਰੈਕੀ ਕਰਨ ਤੋਂ ਬਾਅਦ ਹੀ ਇਸ ਨੂੰ ਅੰਜਾਮ ਦਿੱਤਾ ਗਿਆ।
ਸਰ, ਰਹਿਣ ਵਾਲੇ ਕਿੱਥੇ ਦੇ ਨੇ?
ਤੇ
ਪ੍ਰਵਾਸੀ ਇਹ ਦੋਵੇਂ ਬਿਹਾਰੀ ਹੈ ਵੈਸੇ ਇੱਥੇ ਲੋਕ।
ਜ਼ਿਲ੍ਹਾ ਸੀਤਾਮੜ੍ਹੀ ਬਿਹਾਰ ਤੋਂ ਆ, ਦੂਸਰਾ ਹੈਗਾ ਅਮੇਠੀ ਤੋਂ। ਜਿਹੜੇ ਦੋ ਅਰੈਸਟ ਕੀਤੇ ਆ, ਇੱਕ ਸੀਤਾਮੜ੍ਹੀ ਤੋਂ ਆ, ਇੱਕ ਅਮੇਠੀ ਤੋਂ ਆ। ਤੇ ਹੁਣ ਲੋਕਲ ਇੱਥੇ ਫੋਕਲ ਪੁਆਇੰਟ ਦੇ ਏਰੀਏ ਵਿੱਚ ਹੀ ਰਹਿ ਰਹੇ ਸੀਗੇ, ਵਿਹੜਾ ਮੱਛੀ ਮਾਰਕੀਟ ਹਰਦਿਆਲ ਸਿੰਘ ਦਾ ਤੇ ਦੂਸਰਾ ਗੁਰਦੁਆਰਾ ਸਾਹਿਬ ਵਾਲੀ ਗਲੀ ਢੰਡਾਰੀ ਕੋਲ, ਉੱਥੇ ਹੁਣ ਇੱਥੇ ਰਹਿ ਰਹੇ ਸੀ ਲੋਕਲ।
ਮਤਲਬ ਸਰ, ਇਹ ਪੂਰਾ ਗੈਂਗ ਕਿੰਨੇ, ਇਹ ਦੋ ਜਣੇ ਸੀ, ਕਿੰਨੇ ਪੂਰਾ?
ਨਹੀਂ, ਪੂਰੇ ਜਿਹੜੇ ਇਸ ਮਸਲੇ ਦੇ ਵਿੱਚ ਅਸੀਂ ਨੋਮੀਨੇਟ ਹੋਏ ਨੇ ਉਹ ਗਿਆਰਾਂ ਬੰਦੇ ਨੇ, ਜਿਨ੍ਹਾਂ ਚੋਂ ਦੋ ਅਰੈਸਟ ਹੋ ਚੁੱਕੇ।
ਬਾਕੀ ਸਰ?
ਤੇ ਬਾਕੀ ਬੰਦੇ?
ਬਾਕੀ ਅਜੇ ਫਰਾਰ ਨੇ ਤੇ ਉਹਨਾਂ ਨੂੰ ਅਰੈਸਟ ਕਰ ਰਹੇ।
ਸਰ, ਇਹਨਾਂ ਦੇ ਕੋਲੋਂ ਕੋਈ ਅਹ, ਜਿਹੜਾ ਇਹ ਲੁੱਟ ਦਾ ਸਮਾਨ ਹੈ ਉਹ ਵੀ ਕੋਈ ਬਰਾਮਦ ਹੋਇਆ ਵਾ ਜਾਂ?
ਆ ਜਿਹੜਾ ਤੁਹਾਨੂੰ ਅਸੀਂ ਮੈਂ ਪਹਿਲਾਂ ਆਲਰੇਡੀ ਦੱਸ ਚੁੱਕਾ ਵੀ ਐਲ ਈ ਡੀ ਔਰ ਜਿਹੜੀਆਂ ਮੋਬਾਈਲਸ ਤੇ ਜਿਹੜੇ ਹੈਗੇ ਆ ਉਹ ਇਹਨਾਂ ਤੋਂ ਬਰਾਮਦਗੀ ਉਸ ਨਾਲ ਚੀਜ਼ਾਂ ਦੀ ਹੋਈ ਹੈ।
ਸਰ, ਇਹਨਾਂ ਦੀ ਉਮਰ ਦਾ ਅੰਦਾਜ਼ਾ ਸਰ ਕਿੰਨੀ ਕੁ ਹੋਊਗੀ?
ਆ ਹੁਣੇ ਦੱਸਿਆ ਜਿਸ ਤਰ੍ਹਾਂ ਵੀ ਬਾਈ, ਚੌਵੀ, ਪੱਚੀ ਇਸ ਉਮਰ ਦੇ ਸਾਰੇ ਹੈਗੇ।
ਸਰ, ਇਹ ਜਿਹੜਾ ਲੁੱਟ ਦਾ ਸਮਾਨ ਹੈ ਕਿੱਥੇ ਵੇਚਦੇ ਸੀ, ਕੋਈ ਪਤਾ ਲੱਗਿਆ ਵੀ?
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਬਾਕੀਆਂ ਨੂੰ ਵੀ ਅਰੈਸਟ ਕਰਨਾ ਸਾਰਾ ਉਹ ਪ੍ਰੋਪਰ ਫਿਰ ਦੁਬਾਰਾ ਅਸੀਂ ਇਸ ਚੀਜ਼ ਬਾਰੇ ਬਰੀਫਿੰਗ ਕਰਾਂਗੇ।
ਠੀਕ ਹੈ।